ਪੁਲਿਸ ਦਾ ਬੰਦਾ ਨਹੀਂ ਲੱਗਦਾ। ਹਾਂ, ਆ ਜਾ ਨਾ ਵਾਪਸੀ ਇੱਥੇ ਆਏ। ਔਰ ਵਾਲੋ ਖੋਹ ਲਿਆ ਉਹਨੇ?
ਹਾਂਜੀ।
ਉਹ ਤੋਂ ਖੋਹ ਲਿਆ?
ਹਾਂਜੀ, ਹਾਂਜੀ।
ਉਹ ਉੱਪਰ ਕਰਤਾ ਨਾ।
ਹਾਂ, ਉੱਪਰ ਕਰ ਲਿਆ, ਮੈਂ ਕਿਹਾ ਉੱਪਰ ਕਰ ਲਿਆ।
ਸਕਰੀਨ ਮੂਵ ਹੋਣੀ ਜੇ।
ਇਹ ਵਿਚਕਾਰ ਵਾਲੀ ਹੈ, ਉਹ ਪਰਲੀ ਹੈ, ਇਹ ਇੱਧਰਲੀ ਹੈ।
ਉਹ ਕਲਿੱਪ ਲੈਣ ਲੱਗੇ ਨਾ ਪਹਿਲਾਂ। ਠੀਕ ਹੈ। ਨਹੀਂ, ਇਹ ਸਿੱਖੀ ਸਰੂਪ ਚ ਸਰਦਾਰ ਆ, ਜਿਹੜਾ ਫੜਦੇ ਪਏ ਆ। ਤੇ ਪਲੇਨ ਪਹਿਲੇ ਇਹ ਵਾਪਸ ਆਉਂਦਾ ਪਿਆ, ਜਿਹਨੇ ਫੜਿਆ ਉਹਨੂੰ, ਰਿਵਾਲਵਰ ਨੂੰ।
ਆਹੋ।
ਉਹ ਫਿਰ
ਉਹ ਫਿਰ ਉੱਥੇ ਚਲ ਗਿਆ ਸੀ, ਬਾਦਲ ਸਾਹਿਬ ਕੋਲ।
ਹਾਂ, ਉੱਥੇ ਚਲੇ ਗਏ।